aam aadmi party ਦੀ ਸੁਪਰੀਮੋ ਦੀ ਗੱਲ ਕਰੀਏ, ਪਰ ਜਿੱਧਰ ਛੇ ਕੁ ਮਹੀਨੇ ਰਹਿ ਗਏ, ਛੇ ਮਹੀਨੇ ਪਹਿਲਾਂ ਇੱਕ ਫੈਸਲਾ ਆ ਗਿਆ, ਕੇਜਰੀਵਾਲ ਕਹਿੰਦੇ ਮੈਂ ਤੇ ਦੋ ਦਿਨਾਂ ਦੇ ਅੰਦਰ ਅੰਦਰ ਅਸਤੀਫਾ ਦੇ ਦੇਣਾ, ਔਰ ਜਦੋਂ ਤੱਕ ਪੰਜਾਬ ਜਨਤਾ ਜਿਹੜੀ ਹੈ ਦਿੱਲੀ ਦੀ ਅਗਲੀਆਂ ਵੋਟਾਂ ਤੱਕ ਸਾਨੂੰ ਨਹੀਂ ਸਾਬਤ ਕਰਦੀ ਕਿ ਅਸੀਂ ਇਮਾਨਦਾਰ ਹਾਂ, ਕੁਰਸੀ ਵੱਲ ਮੂੰਹ ਨਹੀਂ ਕਰਦੇ। ਕਹਿੰਦੇ ਮੈਨੂੰ ਲਾਲਚ ਹੁੰਦਾ ਤਾਂ ਮੈਂ ਪੈਸੇ ਬਣਾਉਣੇ ਹੁੰਦੇ, ਨੌਕਰੀ ਵੇਲੇ ਬਣਾ ਲੈਣੇ ਸੀ, ਛੱਡਦਾ ਕਿਉਂ ਨੌਕਰੀ? ਮਨੀਸ਼ ਸਿਸੋਦੀਆ ਵੀ ਉਸੇ ਰਾਹ ਤੇ ਨੇ, ਕਹਿੰਦੇ ਨਾ ਮੈਨੂੰ ਕੁਰਸੀ ਚਾਹੀਦੀ ਹੈ। ਅਸਤੀਫਾ ਜਿਹੜਾ ਦਿੱਤਾ ਜਾ ਰਿਹਾ, ਇਹਦਾ ਖਾਸ ਮਕਸਦ ਕੀ ਜਾਪਦਾ?
ਦੇਖੋ, ਸੀਐਮ arvind kejriwal ਜਿਹੜੇ ਨੇ, ਉਹਨਾਂ ਦੀ ਨੈਤਿਕਤਾ ਉਦਣ ਬਣਦੀ ਸੀ ਜਿੱਦਣ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ, ਉਦਣ ਅਸਤੀਫਾ ਦੇਣਾ ਚਾਹੀਦਾ। ਇਹ ਜਿਹੜੀ ਲੋਕਾਂ ਨੂੰ ਅਪੀਲ ਕੀਤੀ ਨਾ, ਇਸ ਅਪੀਲ ਦਾ ਜ਼ਿਆਦਾ ਅਸਰ ਨਹੀਂ ਹੋਣਾ। ਸ਼ਿਬੂ ਸੋਰੇਨ ਜਿਹੜੇ ਹੈਗੇ ਨੇ ਝਾਰਖੰਡ ਦੇ ਚੀਫ ਮਿਨਿਸਟਰ, ਉਹਨਾਂ ਨੂੰ ਵੀ ਈਡੀ ਨੇ ਫੜਿਆ ਸੀ, ਉਹਨਾਂ ਨੇ ਨੈਤਿਕਤਾ ਦਿਖਾਈ, ਅਸਤੀਫਾ ਦਿੱਤਾ, ਜ਼ਮਾਨਤ ਮਿਲੀ, ਫਿਰ ਸਹੁੰ ਚੁੱਕੀ ਹੈਗੀ। ਕੇਜਰੀਵਾਲ ਸਾਹਿਬ ਨੂੰ ਵੀ ਚਾਹੀਦਾ ਸੀ ਕਿ ਉਸੇ ਦਿਨ ਅਸਤੀਫਾ ਦੇ ਦਿੰਦੇ ਹੈਗੇ ਤੇ ਜਿੱਦਣ ਜ਼ਮਾਨਤ ਮਿਲਦੀ ਹੈ ਫਿਰ ਆ ਕੇ ਸਹੁੰ ਚੁੱਕ ਲੈਂਦੇ। ਇਹਨਾਂ ਨੇ ਕੁਰਸੀ ਨੂੰ ਚੰਬੜੇ ਰਹੇ ਹੈਗੇ ਨੇ। ਨੈਤਿਕਤਾ ਲੋਕਾਂ ਵਾਸਤੇ ਨਹੀਂ ਹੁੰਦੀ, ਖੁਦ ਤੇ ਵੀ ਉਹ ਨੈਤਿਕਤਾ ਦਾ ਪਾਠ ਲਾਗੂ ਕਰਨਾ ਪੈਂਦਾ ਹੈਗਾ। ਆਪਾਂ ਇਹ ਨਹੀਂ ਕਿ ਤੁਸੀਂ ਅਸਤੀਫੇ ਦੇਈ ਚਲੋ ਕਿ ਮੈਂ ਨਾ ਦੇਵਾਂ। ਹੁਣ arvind kejriwal ਸਾਹਿਬ ਨੂੰ ਇਹਨਾਂ ਦੇ ਪਤਾ ਸੀ ਕਿ ਇੰਡੀਆ ਦਾ ਕਾਨੂੰਨ ਆ, ਉਹ ਇੰਨੇ ਚਿਰ ਤੱਕ ਕਿਸੇ ਬੰਦੇ ਨੂੰ ਜਿਹੜਾ ਧੋਖਾਧੜੀ ਫਰਜ਼ੀਵਾੜੇ 'ਚ ਜਾਂ ਹੇਰਾਫੇਰੀ ਜਾਂ ਗਬਨ ਦੇ ਵਿੱਚ ਘੁਟਾਲੇ ਦੇ ਵਿੱਚ ਫੜਿਆ ਜਾਂਦਾ, ਉਹਨੂੰ ਤੇ ਤੁਸੀਂ ਇੰਨੇ ਚਿਰ ਜੇਲ੍ਹ ਦੇ ਵਿੱਚ ਰੱਖ ਨਹੀਂ ਸਕਦੇ। ਜ਼ਮਾਨਤ ਤੇ ਮਿਲਣੀ ਹੀ ਵੱਧ ਤੋਂ ਵੱਧ ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਤੇ ਜ਼ਮਾਨਤ ਮਿਲਣੀ ਪੈਣੀ। ਇਹਨਾਂ ਛੇ ਮਹੀਨੇ ਅਸਤੀਫਾ ਨਹੀਂ ਦਿੱਤਾ ਹੈਗਾ। ਇਹਨਾਂ ਨੂੰ ਪਤਾ ਇਹ ਅਸਤੀਫਾ ਦੇ ਦਿੱਤਾ ਤੇ ਉੱਥੇ ਪੰਗੇ ਪੈ ਜਾਣੇ ਹੈਗੇ ਨੇ। ਔਰ ਇਹਨਾਂ ਨੂੰ ਇਹ ਬਿਲਕੁਲ ਆਸ ਨਹੀਂ ਸੀ ਕਿ ਸੁਪਰੀਮ ਕੋਰਟ ਜ਼ਮਾਨਤ ਦੇਣ ਵੇਲੇ ਸ਼ਰਤਾਂ ਲਗਾ ਦੇਗੀ। ਸ਼ਰਤਾਂ ਉਹਨਾਂ ਕਿ ਤੁਸੀਂ ਫਾਈਲ ਨਹੀਂ ਦੇ ਸਕਦੇ, ਦਫ਼ਤਰ ਨਹੀਂ ਜਾ ਸਕਦੇ। ਹੁਣ ਇਹਨਾਂ ਨੇ ਆਪਣੇ ਆਪ ਨੂੰ ਇੰਡੀਆ ਦੇ ਵਿੱਚ ਇੱਕ ਵੱਡਾ ਲੀਡਰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਦਿੱਲੀ ਦੀ ਜਨਤਾ ਨੇ ਦੱਸਣਾ ਹੈਗਾ ਕਿ ਉਹਨਾਂ ਦੀਆਂ ਨਜ਼ਰਾਂ ਦੇ ਵਿੱਚੋਂ ਇਹ ਕਿੰਨੇ ਖਰੇ ਉਤਰਦੇ ਹੈਗੇ ਨੇ। ਹੁਣ ਦਫ਼ਤਰ ਜਾ ਨਹੀਂ ਸਕਦੇ, ਮੁੱਖ ਮੰਤਰੀ ਵਾਲੀ ਕੁਰਸੀ ਦਾ ਆਨੰਦ ਮਾਣ ਨਹੀਂ ਸਕਦੇ ਹੈਗੇ। ਹੁਣ ਕਹਿੰਦੇ ਕਿ ਮੈਂ ਇਮਤਿਹਾਨ ਦਵਾਂਗਾ, ਇਮਾਨਦਾਰ ਦਾ ਸਰਟੀਫਿਕੇਟ ਲੈ ਕੇ ਫਿਰ ਦੇਸ਼ ਦੀ ਇੱਕ ਕਚਹਿਰੀ ਦੇ ਵਿੱਚ ਜਾਂ ਦਿੱਲੀ ਦੀ ਲੋਕਾਂ ਦੀ ਕਚਹਿਰੀ ਵਿੱਚ ਖਰਾ ਉਤਰਾਂਗਾ, ਤਦ ਤੱਕ ਮੈਂ ਕੁਰਸੀ ਵੱਲ ਮੂੰਹ ਨਹੀਂ ਵੇਖਾਂਗਾ। ਜੇ cm kejriwal ਬਿਲਕੁਲ ਨੈਤਿਕਤਾ ਸੱਚੇ ਹੁੰਦੇ, ਕੁਰਸੀ ਨੂੰ ਵਾਕਈ ਪਰਵਾਹ ਨਹੀਂ ਸੀ, ਉਹਨਾਂ ਨੂੰ ਪਹਿਲੇ ਦਿਨ ਹੀ ਅਸਤੀਫਾ ਦੇਣਾ ਚਾਹੀਦਾ। ਹੁਣ ਕਿਉਂਕਿ ਫਰਵਰੀ ਦੇ ਵਿੱਚ ਦਿੱਲੀ ਦੇ ਪੰਜ ਸਾਲ ਪੂਰੇ ਹੋ ਜਾਂਦੇ ਨੇ, ਫਰਵਰੀ ਵੀਹ ਸੌ ਪੱਚੀ ਦੇ ਵਿੱਚ ਵੋਟਾਂ ਪੈਣਗੀਆਂ। ਦੇਸ਼ ਦਾ ਕਾਨੂੰਨ ਕੀ ਕਹਿੰਦਾ ਹੈਗਾ ਕਿ ਜਿਹੜੀ ਸੂਬਾ ਅਸੈਂਬਲੀ ਆ ਉਹ ਰੈਜੂਲੇਸ਼ਨ ਪਾਸ ਕਰਕੇ ਛੇ ਮਹੀਨੇ ਪਹਿਲਾਂ ਇਲੈਕਸ਼ਨ ਕਰਵਾ ਸਕਦੇ ਨੇ। ਹੁਣ ਨਵੰਬਰ ਦੇ ਵਿੱਚ ਮਹਾਰਾਸ਼ਟਰ ਤੇ ਇੱਕ ਹੋਰ ਕਿਸੇ ਸੂਬੇ ਦੀਆਂ ਵਿਧਾਨ ਸਭਾ ਚੋਣਾਂ ਪੈਣਗੀਆਂ। ਇਹ ਹੁਣ ਅਸੈਂਬਲੀ ਬੁਲਾ ਕੇ ਜਾਂ ਸ਼ਾਇਦ ਕੈਬਨਿਟ ਹੀ ਫੈਸਲਾ ਲੈ ਸਕਦੀ ਹੈਗੀ ਆ, ਉਹ ਭੇਜ ਦੇਣਗੇ ਕਿ ਸਾਡੀਆਂ ਵੀ ਨਵੰਬਰ ਦੇ ਵਿੱਚ ਇਲੈਕਸ਼ਨ ਕਰਵਾਈ ਜਾਵੇ। ਇਸ ਕਰਕੇ ਇਹਨਾਂ ਨੇ ਇਹ ਮਾਸਟਰ ਸਟ੍ਰੋਕ ਖੇਡਿਆ। ਉਹ ਮਾਸਟਰ ਸਟ੍ਰੋਕ ਦਾ ਕਿੰਨਾ ਇਹਨਾਂ ਨੂੰ ਫਾਇਦਾ ਹੁੰਦਾ ਇਹ ਆਉਣ ਵਾਲਾ ਸਮਾਂ ਦੱਸੂਗਾ। ਲੇਕਿਨ ਸਵਾਲ ਆ, ਜੇ ਆਪਾਂ ਮੰਨ ਕੇ ਚੱਲਦੇ ਕਿ ਦੇਸ਼ ਦੀ ਸਰਕਾਰ ਨੇ ਜਾਂ ਦੇਸ਼ ਦੇ ਚੋਣ ਕਮਿਸ਼ਨ ਨੇ ਇਹਨਾਂ ਦੀਆਂ ਨਵੰਬਰ ਦੇ ਵਿੱਚ ਵੋਟਾਂ ਨਾ ਕਰਵਾਈਆਂ, ਡਿਊ ਉਦੋਂ ਜਦੋਂ ਫਰਵਰੀ ਦੇ ਵਿੱਚ ਕਰਵਾਈਆਂ ਤੇ ਹਲੇ ਫਰਵਰੀ ਨੂੰ ਛੇ ਮਹੀਨੇ ਪਏ ਨੇ, ਤੇ ਕੀ ਉਸ ਤੱਕ ਸੰਵਿਧਾਨਿਕ ਕ੍ਰਾਈਸਿਸ ਆ ਜਾਏਗਾ, ਰਾਸ਼ਟਰਪਤੀ ਰਾਜ ਲੱਗ ਸਕਦਾ ਹੈਗਾ? ਅਜਿਹੀ ਸਥਿਤੀ ਦੇ ਵਿੱਚ ਇਹਨਾਂ ਨੇ ਭਲਕੇ ਅਸਤੀਫਾ ਦੇ ਦੇਣਾ ਹੈਗਾ। ਉਹਦੇ 'ਚ ਫਿਰ ਵਿਧਾਇਕ ਦਲ ਦੀ ਮੀਟਿੰਗ ਬੁਲਾਉਣਗੇ, ਵਿਧਾਇਕ ਦਲ ਦੀ ਮੀਟਿੰਗ ਸਦਨ ਦਾ ਨੇਤਾ ਚੁਣਗੇ। ਹੁਣ ਵਿਧਾਇਕ ਦਲ ਦੀ ਮੀਟਿੰਗ ਇਹਨਾਂ ਨੂੰ ਬੁਲਾਉਣੀ ਪੈਣੀ ਜਦੋਂ ਮੁੱਖ ਮੰਤਰੀ ਅਸਤੀਫਾ ਦੇ ਦਿੰਦਾ ਹੈਗਾ, ਜਾਂ ਜੇ ਮੁੱਖ ਮੰਤਰੀ ਅਸਤੀਫਾ ਦੇ ਲੇ ਇਹਦਾ ਮਤਲਬ ਸਰਕਾਰ ਭੰਗ ਹੋ ਜਾਂਦੀ ਹੈਗੀ, ਫਿਰ ਆਟੋਮੈਟਿਕ ਸਰਕਾਰ ਭੰਗ ਹੋ ਜਾਏਗੀ ਜੇ ਮੁੱਖ ਮੰਤਰੀ ਅਸਤੀਫਾ ਦੇ ਦਿੱਤਾ। ਤੇ ਕੀ ਫਿਰ ਉਦੋਂ ਤੱਕ ਜੇ ਕੱਲ੍ਹ ਹੋ ਸਕਦਾ ਕਿ ਵਿਧਾਇਕ ਦਲ ਦਾ ਨੇਤਾ ਵੀ ਚੁਣ ਲੈਣ, ਤੇ ਜੇ ਮੁੱਖ ਮੰਤਰੀ ਅਸਤੀਫਾ ਦਿੰਦੇ ਨੇ ਫਿਰ ਸਟੇਟ ਕੀ ਗਵਰਨਰ ਚਲਾਊਗਾ ਉੱਥੇ, ਫਿਰ ਇਹ ਲੋਕਾਂ ਦੇ ਵਿੱਚ ਜਾਣਗੇ। ਪਰ ਜੇ ਨਾਲੇ ਚਰਚਾ ਕਿ ਤਿੰਨ ਜਾਣਿਆਂ ਦੀ ਚੱਲ ਰਹੀ ਹੈਗੀ ਆ ਦੌੜ ਦੇ ਵਿੱਚ, ਇੱਕ ਤੇ ਸ਼ਵਾ sunita kejriwal, ਦੂਜੇ ਆਤਸ਼ੀ, ਤੀਜੇ ਗੋਪਾਲ ਰਾਏ। ਹੁਣ ਤਿੰਨ ਜਾਣੇ ਮੁੱਖ ਮੰਤਰੀ ਦੀ ਦੌੜ 'ਚ ਆ। ਜੇ ਤਿੰਨ ਜਾਣੇ ਮੁੱਖ ਮੰਤਰੀ ਦੀ ਦੌੜ 'ਚ ਆ, ਇਹਦਾ ਮਤਲਬ ਹੈ ਕਿ ਪਹਿਲਾਂ ਵਿਧਾਇਕ ਦਲ ਦੀ ਮੀਟਿੰਗ ਬੁਲਾਈ ਜਾਊਗੀ, ਉਹਦੇ 'ਚ ਵਿਧਾਇਕ ਦਲ ਦਾ ਨੇਤਾ ਚੁਣਿਆ ਜਾਊਗਾ, ਉਹ sunita kejriwal ਹੋ ਸਕਦੇ, ਉਹ ਆਤਸ਼ੀ ਹੋ ਸਕਦੇ ਨੇ, ਉਹ ਗੋਪਾਲ ਰਾਏ ਹੋ ਸਕਦੇ। ਫਿਰ ਕੇਜਰੀਵਾਲ ਆਪਣਾ ਅਸਤੀਫਾ ਦੇਣਗੇ। ਜੇ ਉਸ ਤੋਂ ਪਹਿਲਾਂ ਕੇਜਰੀਵਾਲ ਅਸਤੀਫਾ ਦੇ ਦਿੰਦੇ, ਇਹਦਾ ਮਤਲਬ ਦਿੱਲੀ ਸਰਕਾਰ ਭੰਗ ਹੋ ਗਈ। ਪਰ ਇਹ ਭੰਗ ਨਹੀਂ ਕਰਨਗੇ, ਸਰਕਾਰ ਚਲਾਉਣਗੇ। ਹੁਣ ਕੀ ਆ ਕਿ ਕਿਉਂਕਿ ਸੁਪਰੀਮੋ ਆ arvind kejriwal, ਉਹਦੇ 'ਚ ਲਾਜ਼ਮੀ ਤੌਰ ਤੇ ਸਾਰੇ ਇਹਨਾਂ ਦੇ ਰੈਜੂਲੇਸ਼ਨ ਪਾਸ ਹੋਊਗਾ। ਵੱਧ ਤੋਂ ਵੱਧ ਉੱਥੇ ਨਾਮ ਨਾ ਤੇ ਆਤਸ਼ੀ ਦਾ ਚੱਲਣ ਦੀ ਸੰਭਾਵਨਾ ਹੋਏਗੀ, ਨਾ ਉਹਦੀ ਹੋਏਗੀ ਸੰਭਾਵਨਾ ਗੋਪਾਲ। ਹੋ ਸਕਦਾ ਕਿ sunita kejriwal ਦੇ ਨਾਮ ਤੇ ਗੁਣਾ ਪੈ ਜੇ, ਫਿਰ ਮੁੱਖ ਮੰਤਰੀ ਦੀ ਕੁਰਸੀ ਘਰੇ ਰਹਿ ਜਾਏਗੀ। ਫਿਰ sunita kejriwal ਜਿਹੜੀ ਆ ਉਹ ਫਾਈਲਾਂ ਤੇ ਘਰੇ ਜਾਣਗੀਆਂ, ਫਾਈਲਾਂ ਘਰੋਂ ਵੇਖੀਆਂ ਜਾਣਗੀਆਂ, ਪੜ੍ਹੀਆਂ ਜਾਣਗੀਆਂ, ਲਿਖੀਆਂ ਜਾਣਗੀਆਂ। ਜਦ ਸਾਡੀ ਪੰਜਾਬ ਸਰਕਾਰ ਨੇ ਹੀ ਜਿਹੜੇ ਸਰਕਾਰ ਦੇ ਨਾਲ ਐਮਓਯੂ ਕੀਤਾ ਹੈਗਾ, ਪੰਜਾਬ ਸਰਕਾਰ ਨੇ ਉੱਥੇ ਸਿੱਕੇ ਨੇ, ਤੇ ਜੇ ਕੇਜਰੀਵਾਲ sunita kejriwal ਮੈਡਮ ਹੋਣੀ ਸੀਐਮ ਬਣ ਜਾਂਦੇ ਤੇ ਫਾਈਲਾਂ ਤੇ ਕੇਜਰੀਵਾਲ ਸਭ ਘਰ ਬੈਠ ਕੇ ਦੇਖ ਹੀ ਸਕਦੇ ਨੇ। ਇਹ ਕੱਲ੍ਹ ਹੋਰ ਮਾਸਟਰ ਸਟ੍ਰੋਕ ਖੇਡਿਆ ਜਾਊਗਾ। ਅਸਤੀਫਾ ਦੇਣ ਤੋਂ ਪਹਿਲਾਂ ਸ਼ਾਇਦ aam aadmi party ਵਾਲੇ ਆਪਣੇ ਵਿਧਾਇਕ ਦਲ ਦੀ ਮੀਟਿੰਗ ਬੁਲਾ ਲੈਣ, ਤੇ ਉਹਦੇ 'ਚ ਹੋ ਸਕਦਾ ਕਿ ਇਹਨਾਂ ਤਿੰਨਾਂ ਜਾਣਿਆਂ 'ਚੋਂ ਕਿਸੇ ਨੂੰ ਕਿਸੇ ਨੂੰ ਵਿਧਾਇਕ ਦਲ ਦਾ ਨੇਤਾ ਚੁਣ ਕੇ ਉਹਨੂੰ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁਕਾਈ ਜਾ ਸਕਦੀ ਹੈਗੀ ਆ, ਕਿਉਂਕਿ ਜੇ ਨਵੰਬਰ ਦੇ ਵਿੱਚ ਇਲੈਕਸ਼ਨ ਨਾ ਹੋਈ, ਇਹਨਾਂ ਨੇ ਗੱਲ ਕਰ ਲਈ ਹੋਗੀ, ਲੀਗਲ ਰਾਏ ਵੀ ਲੈ ਲਈ ਹੋਗੀ, ਹੋ ਸਕਦਾ ਇਲੈਕਸ਼ਨ ਕਮਿਸ਼ਨ ਨਾਲ ਗੱਲ ਕਰਕੇ ਵੀ ਦੇਖ ਲਏ, ਪਰ ਉਹ ਕੇਸ ਕਿਉਂਕਿ ਪਾਵਰਾਂ ਘੱਟ ਆ ਦਿੱਲੀ ਸਰਕਾਰ ਕੋਲ, ਉਹ ਲੈਫਟੀਨੈਂਟ ਗਵਰਨਰ ਕੋਲ ਹੀ ਜਾਣਾ ਕੇਸ, ਹੋ ਸਕਦਾ ਕਿ ਉਹ ਅੱਗੇ ਕੇਸ ਭੇਜਦੇ ਕਿ ਨਹੀਂ ਭੇਜਦੇ, ਇਹ ਸਭ ਤੋਂ ਵੱਡਾ ਸਵਾਲ ਹੈਗਾ। ਪਰ ਇਹ ਆ ਕਿ ਜ਼ਮਾਨਤ ਮਿਲਣੀ ਜਾਂ ਅਸਤੀਫਾ ਦੇਣਾ ਹੈਗਾ, ਇਹ ਕੋਈ ਕ੍ਰਾਂਤੀਕਾਰੀ ਕਦਮ ਨਹੀਂ ਹੈਗਾ। ਕ੍ਰਾਂਤੀਕਾਰੀ ਕਦਮ ਉਦੋਂ ਹੁੰਦਾ ਜਿਸ ਦਿਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਦਿਨ ਇਹ ਆਪਣਾ ਅਸਤੀਫਾ ਦੇ ਦਿੰਦੇ। ਹੁਣ ਅਸਤੀਫਾ ਉਹਨਾਂ ਨੇ ਉਦੋਂ ਦਿੱਤਾ ਹੈਗਾ ਜਦੋਂ ਸੁਪਰੀਮ ਕੋਰਟ ਨੇ ਸ਼ਰਤਾਂ ਲਗਾ ਦਿੱਤੀਆਂ ਹੈਗੀਆਂ ਕਿ ਤੁਸੀਂ ਬਤੌਰ ਚੀਫ ਮਿਨਿਸਟਰ ਕਿਤੇ ਵਿਚਰ ਨਹੀਂ ਸਕਦੇ, ਫਾਈਲਾਂ ਨਹੀਂ ਦੇ ਸਕਦੇ, ਮੀਟਿੰਗ ਨਹੀਂ ਬੁਲਾ ਸਕਦੇ। ਇਸ ਕਰਕੇ ਇਹਨਾਂ ਨੇ ਆਪਣੇ ਆਪ ਨੂੰ ਹੁਣ ਲੋਕਾਂ ਦੀ ਕਚਹਿਰੀ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਕਿ ਮੈਂ ਇਮਾਨਦਾਰੀ ਦਾ ਸਰਟੀਫਿਕੇਟ ਤੁਹਾਡੇ ਕੋਲ ਲੈ ਕੇ ਆਵਾਂਗਾ।
ਜੀ।